ਹਾਂਜੀ, 5 ਦਿਨਾਂ ਦੇ ਵਿੱਚ ਨਿਬੇੜ ਲਓ ਇਹ ਕੰਮ, ਨਹੀਂ ਤਾਂ ਫਰੀਜ਼ ਕਰ ਦਿੱਤੇ ਜਾਣਗੇ ਤੁਹਾਡੇ ਇਹ ਖਾਤੇ। ਕੀ ਹੈ ਪੂਰੀ ਅਪਡੇਟ? ਇਸ ਤੋਂ ਪਹਿਲਾਂ ਅੱਗੇ ਵਧੀਏ, ਜਿਹੜੇ ਦੋਸਤ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਲੈਣ, ਬੈਲ ਆਈਕਨ ਆਲ ਤੇ ਜ਼ਰੂਰ ਸੈੱਟ ਕਰ ਲੈਣ, ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਵੱਡੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। 5 ਦਿਨਾਂ ਦੇ ਵਿੱਚ ਨਿਬੇੜ ਲਓ ਇਹ ਕੰਮ, ਨਹੀਂ ਤਾਂ ਫਰੀਜ਼ ਕਰ ਦਿੱਤੇ ਜਾਣਗੇ ਤੁਹਾਡੇ ਇਹ ਖਾਤੇ। ਪੀਪੀਐਫ, ਐਨਪੀਐਸ ਤੇ ਐਸਐਸਵਾਈ ਸਕੀਮ ਜਿਹੜੇ, ਜੇਕਰ ਤੁਸੀਂ ਵੀ ਪੀਪੀਐਫ, ਐਨਪੀਐਸ ਤੇ ਐਸਐਸਵਾਈ ਵਰਗੀਆਂ ਸਕੀਮਾਂ ਦੇ ਵਿੱਚ ਪੈਸਾ ਲਗਾਇਆ ਹੈ, ਤਾਂ ਯਕੀਨੀ ਤੌਰ ਤੇ ਅਗਲੇ 5 ਦਿਨਾਂ ਦੇ ਵਿੱਚ ਆਪਣਾ ਇੱਕ ਕੰਮ ਪੂਰਾ ਕਰੋ। ਇਹਨਾਂ 'ਚ 31 ਮਾਰਚ ਤੋਂ ਪਹਿਲਾਂ ਪਹਿਲਾਂ ਨਿਵੇਸ਼ ਕਰ ਲਓ। ਸਾਲ ਦੇ ਵਿੱਚ ਘੱਟ ਤੋਂ ਘੱਟ ਇੱਕ ਵਾਰ ਇਹਨਾਂ ਖਾਤਿਆਂ 'ਚ ਪੈਸਾ ਲਗਾਉਣਾ ਜ਼ਰੂਰੀ ਹੈ। ਜੇਕਰ ਤੁਸੀਂ ਅਜਿਹਾ ਨਹੀਂ ਕਰਦੇ ਤਾਂ ਇਹ ਖਾਤੇ ਫਰੀਜ਼ ਕਰ ਦਿੱਤੇ ਜਾਣਗੇ। ਇਹਨਾਂ ਖਾਤਿਆਂ ਨੂੰ ਮੁੜ ਸਰਗਰਮ ਕਰਨ ਲਈ ਤੁਹਾਨੂੰ ਪੈਸੇ ਦਾ ਨਿਵੇਸ਼ ਕਰਨਾ ਪਵੇ ਤੇ ਖਰਚੇ ਵੀ ਅਦਾ ਕਰਨੇ ਪੈਣਗੇ। ਇਹਨਾਂ ਤਿੰਨਾਂ ਸਕੀਮਾਂ ਦੀ ਕਿਸ਼ਤ 5 ਦਿਨਾਂ ਦੇ ਵਿੱਚ ਤੁਸੀਂ ਅਦਾ ਕਰਨੀ ਹੈ। ਜੇਕਰ ਤੁਸੀਂ ਪੀਪੀਐਫ, ਐਨਪੀਐਸ ਤੇ ਸੁਕੰਨਿਆ ਸਮਰਿੱਧੀ ਯੋਜਨਾ ਦੇ ਵਿੱਚ ਪੈਸਾ ਨਿਵੇਸ਼ ਕੀਤਾ ਹੈ, ਤਾਂ 31 ਮਾਰਚ 2024 ਤੱਕ ਉਹਨਾਂ 'ਚ ਆਪਣੀ ਲੋੜੀਂਦੀ ਰਕਮ ਦਾ ਨਿਵੇਸ਼ ਕਰ ਲਓ। ਪਬਲਿਕ ਪ੍ਰੋਵੀਡੈਂਟ ਫੰਡ, ਸੁਕੰਨਿਆ ਸਮਰਿੱਧੀ ਯੋਜਨਾ ਤੇ ਰਾਸ਼ਟਰੀ ਪੈਨਸ਼ਨ ਪ੍ਰਣਾਲੀ ਐਨਪੀਐਸ ਦੇ ਵਿੱਚ ਨਿਵੇਸ਼ਕਾਂ ਨੂੰ ਹਰ ਵਿੱਤੀ ਸਾਲ ਆਪਣੇ ਖਾਤੇ ਦੇ ਵਿੱਚ ਘੱਟੋ ਘੱਟ ਰਕਮ ਜਮ੍ਹਾਂ ਕਰਨੀ ਪੈਂਦੀ ਹੈ। ਇਹ ਹਰ ਵਿੱਤੀ ਸਾਲ ਕਰਨਾ ਹੁੰਦਾ ਹੈ ਤਾਂ ਜੋ ਖਾਤਾ ਕਿਰਿਆਸ਼ੀਲ ਰਹੇ। ਜੇਕਰ ਤੁਸੀਂ ਘੱਟੋ ਘੱਟ ਰਕਮ ਜਮ੍ਹਾਂ ਨਹੀਂ ਕਰਦੇ ਤਾਂ ਤੁਹਾਡਾ ਖਾਤਾ ਫਰੀਜ਼ ਕਰ ਦਿੱਤਾ ਜਾਵੇਗਾ। ਪੀਪੀਐਫ ਦੇ ਨਿਯਮ ਕੀ ਨੇ? ਪਬਲਿਕ ਪ੍ਰੋਵੀਡੈਂਟ ਫੰਡ ਜਾਂ ਪੀਪੀਐਫ ਭਾਰਤ ਦੇ ਵਿੱਚ ਇੱਕ ਲੰਬੀ ਮਿਆਦ ਦੇ ਨਿਵੇਸ਼ ਦੀ ਯੋਜਨਾ ਹੈ। ਪੀਪੀਐਫ ਦੇ ਵਿੱਚ ਸਾਲਾਨਾ ਘੱਟ ਤੋਂ ਘੱਟ 500 ਰੁਪਏ ਤੇ ਵੱਧ ਤੋਂ ਵੱਧ 1.5 ਲੱਖ ਰੁਪਏ ਜਮ੍ਹਾਂ ਕੀਤੇ ਜਾ ਸਕਦੇ ਨੇ। ਪੀਪੀਐਫ ਤੇ ਵਿਆਜ ਦਰ ਸਰਕਾਰ ਦੁਆਰਾ ਤੈਅ ਕੀਤੀ ਜਾਂਦੀ ਹੈ ਤੇ ਇਸ ਸਮੇਂ ਇਸ ਤੇ ਵਿਆਜ ਦਰ 7.1% ਪ੍ਰਤੀ ਸਾਲ ਹੈ। ਪੀਪੀਐਫ ਦਾ ਲੌਕ ਇਨ ਪੀਰੀਅਡ 15 ਸਾਲ ਦਾ ਹੁੰਦਾ ਹੈ। ਇਸ ਦਾ ਮਤਲਬ ਹੈ ਕਿ ਨਿਵੇਸ਼ਕ 15 ਸਾਲ ਤੱਕ ਇਸ ਤੋਂ ਪੈਸੇ ਨਹੀਂ ਕਢਵਾ ਸਕਦਾ। ਸੁਕੰਨਿਆ ਸਮਰਿੱਧੀ ਯੋਜਨਾ ਦੇ ਨਿਯਮ। ਸੁਕੰਨਿਆ ਸਮਰਿੱਧੀ ਯੋਜਨਾ ਧੀਆਂ ਦੇ ਭਵਿੱਖ ਨੂੰ ਸੁਰੱਖਿਅਤ ਕਰਨ ਲਈ ਭਾਰਤ ਸਰਕਾਰ ਦਾ ਇੱਕ ਮਹੱਤਵਪੂਰਨ ਕਦਮ ਹੈ। ਇਹ ਸਕੀਮ ਵਿੱਤੀ ਸੁਰੱਖਿਆ ਤੇ ਉਹਨਾਂ ਦੀ ਸਿੱਖਿਆ ਨੂੰ ਉਤਸ਼ਾਹਿਤ ਕਰਨ ਦਾ ਇੱਕ ਮਹੱਤਵਪੂਰਨ ਸਾਧਨ ਹੈ ਤੇ ਇੱਕ ਨਿਵੇਸ਼ ਵਜੋਂ ਵੀ ਕੰਮ ਕਰਦੀ ਹੈ। ਸਰਕਾਰ ਫਿਲਹਾਲ ਇਸ ਤੇ 8.2% ਵਿਆਜ ਦੇ ਰਹੀ ਹੈ। ਤੁਸੀਂ ਇਸ ਦੇ ਵਿੱਚ 14 ਸਾਲਾਂ ਲਈ ਪੈਸੇ ਜਮ੍ਹਾਂ ਕਰਦੇ ਹੋ ਤੇ ਨਿਵੇਸ਼ ਦੇ 21 ਸਾਲ ਪੂਰੇ ਹੋਣ ਤੋਂ ਬਾਅਦ ਪੈਸੇ ਕਢਵਾ ਸਕਦੇ ਹੋ। ਸੋ ਇਹ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਦੀ ਨਿੱਤ ਨਵੀਆਂ ਅਪਡੇਟਾਂ ਲੈ ਕੇ ਅਸੀਂ ਆਪਣੇ ਚੈਨਲ ਤੇ ਆਉਂਦੇ ਰਹਿੰਦੇ ਹਾਂ। ਇਹਦੇ ਲਈ ਤੁਹਾਨੂੰ ਸਾਡੇ ਚੈਨਲ ਨੂੰ ਕਰਨਾ ਹੋਵੇਗਾ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਤਾਂ ਜੋ ਹਰ ਇੱਕ ਤੱਕ ਇਹ ਪਹੁੰਚ ਸਕੇ, ਹਰ ਇੱਕ ਆਪਣਾ ਇਹ ਜਿਹੜੀ ਸਕੀਮਾਂ ਦੇ ਵਿੱਚ ਪੈਸਾ ਲਗਾਇਆ ਹੋਇਆ ਹੈ ਦੁਬਾਰਾ ਲਗਾ ਸਕੇ। ਸੋ ਮਿਲਦੇ ਹਾਂ ਇੱਕ ਹੋਰ ਨਵੀਂ ਅਪਡੇਟ ਦੇ ਨਾਲ ਇਸੇ ਸਮੇਂ ਇਸੇ ਚੈਨਲ ਦੇ ਉੱਤੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।